ਹੜ੍ਹਾਂ ਦਾ ਸਹਾਰਾ ਲੈ ਕੇ ਪਾਕਿਸਤਾਨ ਤੋਂ ਭੇਜੇ ਜਾ ਰਹੇ ਨਜਾਇਜ਼ ਹਥਿਆਰ, ਗੋਲੀ ਬਾਰੂਦ, ਜਿੰਦਾ ਕਾਰਤੂਸ ਤੇ ਮੁਜਰਮ ਫਾਜ਼ਿਲਕਾ ਪੁਲਿਸ ਵੱਲੋਂ ਕਾਬੂ, ਜਾਣਕਾਰੀ ਦਿੰਦੇ ਜ਼ਿਲ੍ਹਾ ਪੁਲਿਸ ਮੁਖੀ।
ਇਹਦੇ ਅੱਗੇ ਜੀ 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 ਟੂ ਹੈ ਜਿਹੜੀ ਨਾ, ਉੱਥੇ ਫਲੱਡ ਦਾ ਕਾਰਨ ਜਿਹੜਾ ਨਾ, ਜਿਹੜਾ ਪਾਣੀ ਕਾਫੀ ਸੀਗਾ, ਵਾਇਰ ਜਿਹੜੀ ਉਹ ਅੰਦਰ ਸਬਮਰਜ ਸੀਗੀ। ਸੋ ਉਸ ਚੀਜ਼ ਦਾ ਫਾਇਦਾ ਲੈਂਦੇ ਹੋਏ ਇਹਨਾਂ ਨੇ ਉਧਰੋਂ ਪਾਈਪ ਰਾਹੀਂ ਜਿਹੜਾ ਸਮਾਨ ਜਿਹੜਾ ਮੰਗਾ ਲਿਆ। ਸੋ ਸਾਡੇ ਸਾਨੂੰ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀ, ਅਸੀਂ ਇਸ ਨੂੰ ਜਿਹੜਾ ਇਹ ਫੜ ਲਿਆ, ਇਸ ਦੇ ਵਿੱਚ ਜਿਹੜੀ ਬਰਾਮਦਗੀ ਕਰਾ ਲਈ। ਇਸੇ ਤਰ੍ਹਾਂ ਹੀ ਕੱਲ ਸਾਡੇ ਜਿਹੜੇ ਐਸਐਸਓ ਸੀ, ਜਿਹੜੇ ਕਾਊਂਟਰ ਇੰਟੈਲੀਜੈਂਸ ਦੇ ਜਿਹੜੇ ਐਸਐਚਓ ਸਾਹਿਬ ਸੀ, ਉਹਨਾਂ ਦੇ ਅਫਸਰ ਨਾਲ ਵੀ ਕੱਲ ਬਹੁਤ ਵਧੀਆ ਜਿਹੜੀ ਉਹਨਾਂ ਦੀ ਰਿਕਵਰੀ ਹੋਈ। ਉਹਨਾਂ ਨੇ ਵੀ ਇੰਟੈਲੀਜੈਂਸ ਬੇਸਡ ਜਿਹੜਾ ਇਹਦਾ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ ਸਤਾਈ ਵੈਪਨ ਜਿਹੜੇ ਰਿਕਵਰ ਹੋਏ। ਸੋ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਕਾਰਵਾਈ ਕਰ ਰਹੇ ਹਾਂ, ਐਵਰੀ ਡੇ ਐਵਰੀ ਡੇ ਅਸੀਂ ਇਹਨਾਂ ਤੋਂ ਰਿਕਵਰੀਆਂ ਕਰ ਰਹੇ ਹਾਂ, ਵੈਪਨ ਫੜ ਰਹੇ ਹਾਂ ਇਲੀਗਲ ਜਿਹੜੇ ਫੋਰਨ ਮੇਡ ਨੇ, ਹੈਰੋਇਨ ਫੜ ਰਹੇ ਹਾਂ, ਹੋਰ ਵੀ ਜੋ ਕੰਮ ਕਰਦੇ ਅਸੀਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹਾਂ।
ਇਹ ਹੋਈ ਕਿੰਨੀ ਹੈ ਰਿਕਵਰੀ ਸਰ ਅੱਜ?
ਹੁਣ ਅੱਜ ਦੇ ਵਿੱਚ ਸੋਲਾਂ ਪਿਸਟਲ ਹੋਏ, ਮੈਗਜ਼ੀਨ ਹੈ ਤੇ ਕੁਝ ਜਿਹੜੇ ਆਪਣੇ ਰੌਂਦ ਨੇ।
ਇਹ ਮੇਨ ਦਾ ਸਰ ਉਹ ਸੋਨਾ ਸਿੰਘ ਸੀਗਾ ਸਾਰਾ ਕਰ- ਕਰਤਾ ਦਿੱਤਾ?
ਸੋਨਾ ਸਿੰਘ ਨੂੰ ਟਾਸਕਿੰਗ ਹੋਈ ਸੀ ਤੇ ਉਹਦੇ ਪਿੱਛੇ ਜਿਹੜਾ ਹੁਣ ਸਭ ਤੋਂ ਜਿਹੜਾ ਸਾਡਾ ਇੱਕ ਅਸੀਂ ਕਰ ਰਹੇ ਹਾਂ ਵੀ ਇਸ ਕੇਸ 'ਚ ਅਸੀਂ ਜਿਹੜੀ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ ਵੀ ਕਿੱਥੋਂ ਆਏ, ਕਿੱਧਰ ਨੂੰ ਜਾਣਾ, ਅਸੀਂ ਹੁਣ ਉਸ ਚੀਜ਼ ਤੇ ਵਰਕਆਊਟ ਕਰ
ਸਰ, ਜਿਹੜੀ ਕੱਲ ਦੀ ਰਿਕਵਰੀ ਤੇ ਅੱਜ ਦੀ ਰਿਕਵਰੀ, ਦੋਨਾਂ ਨੂੰ ਕੋਈ ਕਨੈਕਸ਼ਨ ਜੁੜਦਾ ਹੈਗਾ ਜੀ ਇਹਦਾ ਜੀ?
ਦੇਖੋ, ਇਹਦੇ 'ਚ ਹੁਣ ਅਸੀਂ ਪੁੱਛਗਿੱਛ ਕਰਾਂਗੇ, ਜਿਹੜੇ ਇਹਨਾਂ ਦੇ ਪਿੱਛੋਂ ਬੰਦੇ ਕਰਾ ਰਹੇ ਆ ਉਹਨਾਂ ਨੂੰ ਵੀ, ਉਹਨਾਂ ਤੱਕ ਵੀ ਅਸੀਂ ਜਿਹੜਾ ਲਗਭਗ ਲੱਗ ਹੀ ਉਹਨਾਂ ਦੇ ਅਸੀਂ ਫੜ ਲਾਂਗੇ ਉਹਨਾਂ ਨੂੰ ਵੀ ਜਲਦੀ। ਸੋ ਫਿਰ ਸਾਰਾ ਮਾਮਲਾ ਜਿਹੜਾ ਕਲੀਅਰ ਹੋ ਜਾਊ।
ਇਹ ਸਰ ਪਾਣੀ ਦੇ ਵਿੱਚੋਂ ਆਇਆ ਜੀ ਸਰ?
ਹਾਂ, ਪਾਣੀ ਦੇ ਵਿੱਚੋਂ। ਕਰੀਬ ਉੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ ਪਹਿਲੇ ਤੇ ਅੱਜ ਤੋਂ ਥੋੜਾ ਦਿਨ ਚਾਰ ਪੰਜ ਦਿਨ ਪਹਿਲੇ ਵੀ ਉੱਥੇ ਕਰੀਬ ਪੰਜ ਛੇ ਫੁੱਟ ਪਾਣੀ ਸੀਗਾ। ਤੇ ਇੰਨੇ ਪਾਣੀ ਦੇ ਵਿੱਚ ਜਿਹੜੀ ਫਿਰ ਮੂਵਮੈਂਟ ਜਿਹੜੀ ਸਾਡੀ ਸਾਡੀ ਵੀ ਘਟ ਜਾਂਦੀ ਆ।
ਸਰ, ਆਏ ਆਇਆ ਪਾਕਿਸਤਾਨ ਤੋਂ ਹੀ ਸਰ?
ਰੈੱਡ ਸ਼ੋ ਆਇਆ ਉਧਰੋਂ ਹੀ।
ਕਿਸ ਤਰ੍ਹਾਂ ਲੈ ਕੇ ਆਏ? ਕੋਈ ਪੈਕਿੰਗ ਸੀਗਾ ਜਾਂ ਕਿਸ ਤਰ੍ਹਾਂ ਸੀਗਾ ਜੀ?
ਵੇਖੋ, ਉਹ ਇਹ ਇਹ ਉੱਥੋਂ ਥਰੋ ਕਰਦੇ ਆ, ਪਾਈਪ ਰਾਹੀਂ ਕਰਦੇ ਆ, ਉਹਦੇ ਨਾਲ ਫਿਰ ਲੈ ਲੈਂਦੇ।
ਸਰ, ਦੋ ਕੰਸਾਈਨਮੈਂਟ ਆਈਆਂ ਨੇ, ਕਿੰਨੀ ਕੁ ਚੁਣੌਤੀ ਬਣ ਜਾਂਦੀ ਜੀ ਆਪਣੇ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ?
ਨਹੀਂ, ਵੇਖੋ ਵੇਖੋ ਵਿਸ਼ਾ ਤੇ ਹੈ ਵਾ ਇਹ ਜਿਹੜਾ ਵੀ, ਪਰ ਲੇਕਿਨ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਅਸੀਂ ਸਫਲ ਨਹੀਂ ਹੋਣ ਦਿੰਦੇ। ਆਪਾਂ ਇਹਨਾਂ ਤੋਂ ਜੋ ਵੀ ਇਹ ਕਰਦੇ ਗਲਤ ਕੰਮ, ਉਹ ਸਾਡੇ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਕਰੀਦੀ, ਉਹਨਾਂ ਨੂੰ ਅਸੀਂ ਉਹ ਕਰੀਦਾ।
ਅ ਸਰ, ਜਿਹੜੇ ਹਥਿਆਰ ਬਰਾਮਦ ਹੋਏ ਨੇ, ਮੇਡ ਇਨ ਕਿੱਥੋਂ ਦੇ ਨੇ ਜੀ ਇਹ?
ਦੇਖੋ, ਇਹ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਮਾਰਕਾ ਵਾ, ਇਟਲੀ ਦੇ ਵੀ ਹੈ, ਚਾਈਨੀਜ਼ ਵੀ, ਜਿਹੜੇ ਹੋਰ ਜਿਹੜੇ ਆਪਣੇ ਯੂ ਐਸ ਆਰਮੀ ਦੇ ਵੀ ਆ।
ਕਿੰਨੇ ਕੁ ਮਹਿੰਗੇ ਨੇ ਜੀ ਇਹ ਹਥਿਆਰ ਜਿਹੜੇ ਬਰਾਮਦ ਹੋਏ ਨੇ ਜੀ?
ਕੋਈ ਇਹਨਾਂ ਦਾ ਰੇਟ ਨਹੀਂ ਐਗਜ਼ੈਕਟ ਪਤਾ, ਪਰ ਜਿਹੜੇ ਵੈਪਨ ਸੋਫਿਸਟੀਕੇਟਡ ਵੈਪਨ ਹੈ।
ਹਾਈਟੈਕ ਟੈਕਨੋਲੋਜੀ ਦੇ ਜਿਹੜੇ।
ਥਰਟੀ ਫੋਰ ਹੈ ਜੀ ਸਰ?
ਥਰਟੀ ਫੋਰ।
Thank you.
A B N news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।